ਸਾਥੀਓ, ਜਦੋਂ ਇੱਕ ਫੌਜੀ ਛੁੱਟੀ ਤੇ ਆਪਣੇ ਪਿੰਡ ਆਉਂਦਾ ਹੈ ਜਾਂ ਉਹ ਰਿਟਾਇਰਮੈਂਟ ਤੋਂ ਬਾਅਦ ਬਾਅਦ ਆਪਣੇ ਪਿੰਡ ਆਉਂਦਾ ਹੈ, ਤਾਂ ਪਿੰਡ ਵਾਸੀਆਂ ਨੂੰ ਚਾਅ ਚੜ੍ਹ ਜਾਂਦਾ ਹੈ। ਉਹ ਉਸ ਨੂੰ ਹੱਥੀਂ ਛਾਵਾਂ ਕਰਦੇ ਹਨ ਤੇ ਉਸ ਦਾ ਸਵਾਗਤ ਕਰਦੇ ਹਨ। ਉਸਦੇ ਦੋਸਤ ਮਿੱਤਰ ਸਭ ਉਸਦੇ ਅੱਗੇ ਪਿੱਛੇ ਘੁੰਮਦੇ ਹਨ। ਆਪਾਂ ਅਗਲਾ ਆਈਟਮ ਲੈ ਲੈਂਦੇ ਹਾਂ। ਇਹਨਾਂ ਹੀ ਬਹਾਦਰ ਸੂਰਬੀਰਾਂ ਦੀ ਨਿਰਸਵਾਰਥ ਸੇਵਾ ਨੂੰ ਸਲਾਮ ਕਰਦੇ ਹੋਏ ਸਾਡੇ ਡਾਕਟਰ ਇੰਦਰਪਾਲ ਕੌਰ ਜੀ ਆਪਣੀ ਨਜ਼ਮ ਪੇਸ਼ ਕਰ ਰਹੇ ਹਨ, ਸਲਾਮ ਸਲਾਮ ਸਲਾਮ।
ਇਹ ਰਾਹੀ ਤੂੰ ਰੁਕ ਨਾ ਕਿ ਨਿਤ ਦੇ ਮੁਸਾਫਿਰ ਨਿਰਾਸ਼ਾ ਦੇ ਨਜ਼ਦੀਕ ਢੁਕਦੇ ਨਹੀਂ ਹੁੰਦੇ। ਉਹ ਸੂਰਜ, ਉਹ ਚੰਦਾ, ਹਵਾਵਾਂ ਦੇ ਬੁੱਲੇ ਜੇ ਚਲਦੇ ਸਦਾ ਕਦੇ ਰੁਕਦੇ ਨਹੀਂ ਹੁੰਦੇ। ਤੂਫਾਨਾਂ ਨੂੰ ਕਹਿ ਦੋ ਕਿ ਵੱਧ ਵੱਧ ਕੇ ਆਓ, ਹਵਾਵਾਂ ਨੂੰ ਕਹਿ ਦੋ ਕਿ ਚੜ੍ਹ ਚੜ੍ਹ ਕੇ ਆਓ। ਅਸੀਂ ਕਿਸ਼ਤੀ ਕਿਨਾਰੇ ਤੇ ਲਾ ਕੇ ਰਹਾਂਗੇ, ਅਸੀਂ ਮੰਜ਼ਿਲ ਆਪਣੀ ਨੂੰ ਪਾ ਕੇ ਰਹਾਂਗੇ, ਅਸੀਂ ਮੰਜ਼ਿਲ ਆਪਣੀ ਨੂੰ ਪਾ ਕੇ ਰਹਾਂਗੇ। ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਮੇਰੀ ਕਵਿਤਾ ਹੈ ਸਲਾਮ। ਭਾਰਤ ਦੀ ਧਰਤੀ ਗੁਰੂਆਂ, ਪੀਰਾਂ, ਫਕੀਰਾਂ ਤੇ ਯੋਧਿਆਂ ਦੀ ਧਰਤੀ। ਘਰ ਪਰਿਵਾਰ ਤੋਂ ਕੋਹਾਂ ਦੂਰ, ਮਜ਼ਬੂਤ ਇਰਾਦਿਆਂ ਦੇ ਮਾਲਿਕ, ਦੇਸ਼ ਦੀਆਂ ਸਰਹੱਦਾਂ ਤੇ ਤਾਇਨਾਤ ਫੌਜੀ, ਕੌਮ ਦੀ ਸੁਰੱਖਿਆ ਲਈ ਮੌਸਮ ਦੀ ਪਰਵਾਹ ਕੀਤੇ ਬਿਨਾਂ ਹਰ ਵੇਲੇ ਤਿਆਰ ਬਰ ਤਿਆਰ, ਹੱਸ ਹੱਸ ਕੇ ਜਾਨਾਂ ਵਾਰ ਦਿੰਦੇ। ਉਹਨਾਂ ਦੀ ਸੂਰਵੀਰਤਾ, ਕੁਰਬਾਨੀ ਦੇ ਜਜ਼ਬੇ ਨੂੰ ਸਲਾਮ, ਸਲਾਮ, ਸਲਾਮ। ਇਹਨਾਂ ਦੀ ਬਦੌਲਤ ਦੇਸ਼ ਦੀ ਜਨਤਾ ਸੁੱਖ ਦਾ ਸਾਹ ਲੈਂਦੀ, ਚੈਨ ਦੀ ਨੀਂਦ ਸੌਂਦੀ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੀ। ਦੁਸ਼ਮਣ ਜਦੋਂ ਦੇਸ਼ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਇਹ ਦੇਸ਼ ਦੀ ਆਨ ਤੇ ਸ਼ਾਨ ਨੂੰ ਬਚਾਉਣ ਖਾਤਰ ਸਿਰ ਤਲੀ ਤੇ ਧਰ ਕੇ ਮੈਦਾਨੇ ਜੰਗ ਵਿੱਚ ਉਤਰ ਆਉਂਦੇ ਨੇ। ਨਾ ਗਰਮੀ ਨਾ ਸਰਦੀ ਦੀ ਪਰਵਾਹ ਇਹਨਾਂ ਨੂੰ, ਇਹ ਦੇਸ਼ ਕੌਮ ਲਈ ਜਾਨਾਂ ਕੁਰਬਾਨ ਕਰ ਦਿੰਦੇ ਨੇ। ਦੇਸ਼ ਦਾ ਝੰਡਾ ਹਮੇਸ਼ਾ ਉੱਚਾ ਝੂਲਦਾ ਰਹੇ, ਇਸੇ ਲਈ ਇਹ ਜਾਨ ਤਲੀ ਤੇ ਧਰਦੇ ਨੇ, ਜਾਨ ਵਾਰ ਕੇ ਆਪਣਾ ਫਰਜ਼ ਅਦਾ ਕਰਦੇ ਨੇ। ਇਹਨਾਂ ਦੀ ਇਸੇ ਕੁਰਬਾਨੀ ਤੇ ਜਜ਼ਬੇ ਨੂੰ ਸਲਾਮ, ਸਲਾਮ, ਸਲਾਮ। ਸ਼ੁਕਰੀਆ।
ਆਮ ਤੌਰ ਤੇ ਫੌਜ ਵਿੱਚ ਆਪਣੇ ਬੱਚਿਆਂ ਨੂੰ ਭੇਜਣ ਤੇ ਕਤਰਾਉਂਦੇ ਨੇ ਮਾਂ-ਬਾਪ, ਤੇ ਇਸੇ ਤਰ੍ਹਾਂ ਹੀ ਮੋਨੋ ਐਕਟਿੰਗ ਪੇਸ਼ ਕਰ ਰਹੇ ਨੇ ਸਾਡੇ ਮਿਸਿਸ ਸੁਨੀਤਾ ਕੁਮਾਰੀ ਜੀ, ਪ੍ਰੇਰਿਤ ਕਰਤੇ ਹੋਏ ਮਾਂ-ਬਾਪ ਨੂੰ ਕਿ ਉਹ ਆਪਣੇ ਬੱਚਿਆਂ ਨੂੰ ਦੇਸ਼ ਸੇਵਾ ਲਈ, ਦੇਸ਼ ਲਈ ਮਰ ਮਿਟਣ ਦਾ ਜਜ਼ਬਾ ਪੈਦਾ ਕਰਨ ਤੇ ਉਹਨਾਂ ਨੂੰ ਫੌਜ ਵਿੱਚ ਭਰਤੀ ਕਰਾਉਣ। ਮਿਸਿਸ ਸੁਨੀਤਾ ਕੁਮਾਰੀ ਜੀ।
ਵੇ ਮੱਖਣ ਸਿਆਂ, ਬੜੀ ਦੇਰ ਬਾਅਦ ਮਿਲੇ, ਕਿਤੇ ਗਿਆ ਸੀ? ਹਾਂ ਹਾਂ, ਮੈਂ ਆਪਣੇ ਮੁੰਡੇ ਨੂੰ ਫੌਜ ਵਿੱਚ ਭਰਤੀ ਕਰਾ ਕੇ ਆਇਆ। ਕੀ ਕਿਹਾ? ਫੌਜ ਵਿੱਚ ਭਰਤੀ? ਉਹ ਤੇਰਾ ਤੇ ਕੱਲਾ ਕੱਲਾ ਮੁੰਡਾ ਸੀ, ਫੇਰ ਵੀ ਤੂੰ ਫੌਜ ਵਿੱਚ ਭਰਤੀ? ਉਹ ਕੱਲਾ ਕੱਲਾ ਮੁੰਡਾ ਸੀ ਤਾਂ ਕਿਤੇ ਲਿਖਿਆ ਹੈ ਕਿ ਕੱਲਾ ਮੁੰਡਾ ਫੌਜ 'ਚ ਭਰਤੀ ਨਹੀਂ ਹੋ ਸਕਦਾ? ਉਹ ਭਾਈ, ਫੌਜ ਵਿੱਚ ਭਰਤੀ ਹੋਣਾ ਤੇ ਸਾਡੀ ਬੜੇ ਮਾਣ ਦੀ ਗੱਲ ਹੈ, ਦੇਸ਼ ਦੀ ਰੱਖਿਆ ਕਰਨਾ ਤੇ ਬੜੇ ਮਾਣ ਦੀ ਗੱਲ ਹੈ। ਨਾ, ਉਹ ਤਾਂ ਠੀਕ ਹੈ, ਪਰ ਦੇਖਣਾ ਜੇ ਬੱਚਿਆਂ ਨੂੰ ਕੁਛ ਹੋ ਜਾਏ। ਕੀ ਕਿਹਾ? ਓਏ, ਤੂੰ ਡਰਦਾ ਹੈ? ਉਹ ਫੌਜ ਵਿੱਚ ਭਰਤੀ ਹੋਣਾ ਤੇ ਸਾਡੇ ਲਈ ਗਰਵ ਦੀ ਗੱਲ ਹੈ ਤੇ ਤੂੰ ਡਰੀ ਜਾਂਦਾ। ਆ ਦੇਖਣਾ, ਮੌਤ ਕਦੋਂ, ਕਿਵੇਂ ਤੇ ਕਿੱਥੇ ਆਉਣੀ ਹੈ, ਕਿਸੇ ਨੂੰ ਨਹੀਂ ਪਤਾ। ਆ ਇੱਕ ਹੁਣੇ ਹੁਣੇ ਜਹਾਜ਼ ਉੱਡਿਆ, ਦੋ ਮਿੰਟ ਚ ਠਾਹ ਥੱਲੇ, ਉਹ ਵੀ ਕਿੱਥੇ? ਹੋਸਟਲ ਦੀ ਛੱਤ ਉੱਤੇ। ਤਾਂ ਉਹ ਤਾਂ ਬੱਚੇ ਆਰ ਫੌਜ ਵਿੱਚ ਭਰਤੀ ਨਹੀਂ ਸੀਗੇ, ਫੇਰ ਉਹ ਕਿਉਂ ਮਰੇ?
Bluetooth disconnected.
ਉਹ ਬਈ, ਹਾਂ ਬਈ, ਪਰ ਓਹੋ, ਤੂੰ ਇਹ ਵੇਖਣਾ ਕਿ ਜੇ ਅਸੀਂ ਸੁਰੱਖਿਅਤ ਹੈ ਤੇ ਕਿਉਂ ਆ? ਜੇ ਅੱਧੇ ਬਾਲਾਕੋਟ, ਉਹ ਵੀ ਛੱਡ, ਜੇ ਪਹਿਲਗਾਮ ਦਾ ਤਾਜ਼ਾ ਤਾਜ਼ਾ ਹੁਣੇ ਉਦਾਹਰਨ, ਆਤੰਕੀ ਆਏ, ਸਾਡੇ ਨੌਜਵਾਨ ਬੱਚਿਆਂ ਨੂੰ ਮਾਰ ਕੇ ਚਲੇ ਗਏ, ਤੇ ਫਿਰ ਇਹ ਕਿ ਬਦਲਾ ਕਿਹਨੇ ਲਿੱਤਾ?
Bluetooth connected.
ਸਾਡੀ ਫੌਜ ਨੇ। ਤੇ ਸਾਡੇ ਜਵਾਨਾਂ ਨੇ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦਿੱਤਾ ਤੇ ਦੱਸ ਦਿੱਤਾ ਕਿ ਸਾਡਾ ਭਾਰਤ ਹੁਣ ਉਹ ਭਾਰਤ ਨਹੀਂ ਹੈ, ਇੱਕ ਵਿਕਸਿਤ ਭਾਰਤ ਹੈ। ਇਹ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ, ਕਿਸੇ ਤੋਂ ਡਰਦਾ ਨਹੀਂ, ਤੇ ਤੂੰ ਐਵੇਂ ਡਰੀ ਜਾਂਦਾ। ਚੱਲ ਇਹ ਵੀ ਛੱਡ, ਤੂੰ ਇਹ ਦੇਖ, ਇਸ ਤੋਂ ਬਾਅਦ ਜਿਹੜਾ ਸੰਦੂਰ ਆਪਰੇਸ਼ਨ ਹੋਇਆ, ਉਹ ਕਿਹਨੇ ਕੀਤਾ? ਉਹਦੀ ਬਾਗਡੋਰ ਕਿਹਦੇ ਕੋਲ ਸੀ? ਕੁੜੀਆਂ ਕੋਲ, ਕੁੜੀਆਂ। ਉਹ ਤੂੰ ਮੁੰਡੇ ਦੀ ਗੱਲ ਕਰਦਾ, ਸਾਡੀਆਂ ਤੇ ਕੁੜੀਆਂ ਨੇ ਵੀ ਦਿਖਾਤਾ ਦੁਨੀਆ ਨੂੰ ਕਿ ਸਾਡੀ ਆਰਮੀ, ਸਾਡੀ ਫੌਜ ਕਿਸੇ ਤੋਂ ਘੱਟ ਨਹੀਂ। ਜੇ ਕੋਈ ਸਾਡੇ ਤੇ ਹਮਲਾ ਕਰਦਾ ਤੇ ਅਸੀਂ ਉਹਦਾ ਬਦਲਾ ਲੈਣਾ ਜਾਣਦੇ ਹਾਂ, ਉਹ ਵੀ ਘਰ ਵਿੱਚ ਘੁਸ ਕੇ। ਤੇ ਫਿਰ ਫਿਰ ਆਪਾਂ ਕਿਉਂ ਡਰੀਏ? ਮੈਂ ਕਹਿੰਦਾ ਤੂੰ ਵੀ ਆਪਣੇ ਮੁੰਡੇ ਨੂੰ ਫੌਜ ਵਿੱਚ ਭਰਤੀ ਕਰਾ। ਨਾ, ਤੇਰੇ ਗੱਲਾਂ ਤੇ ਸਹੀ ਹੈ, ਪਰ ਮੈਂ ਸੋਚਦਾ ਕਿ ਰੱਬ ਨਾ ਕਰੇ ਜੇ ਕੁਝ ਹੋ ਗਿਆ ਤੇ ਅਸੀਂ ਫਿਰ ਪੱਲੇ ਕੀ ਕਰਾਂਗੇ? ਲੈ, ਉਹ ਕਰਤੇ ਨਾ ਯਾਰਾ ਬੁਜ਼ਦਿਲਾਂ ਵਾਲੀ ਗੱਲ।
ਹਾਂ, ਜਿਹੜੇ ਬੱਚੇ ਸਾਡੇ ਨੌਕਰੀਆਂ ਦੇ ਨਾਂ ਤੇ ਪਹਿਲੇ ਸ਼ਹਿਰੋਂ ਬਾਹਰ, ਹੁਣ ਸਿੱਧਾ ਹੀ ਦੇਸ਼ੋਂ ਬਾਹਰ, ਉਹ ਮਾਂ ਬਾਪ ਨਹੀਂ ਸੋਚਦੇ ਕਿ ਅਸੀਂ ਇਕੱਲੇ ਰਹਿਣਾ? ਉਹਨਾਂ ਨੇ ਤਾਂ ਕਦੇ ਵਾਪਸ ਨਹੀਂ ਆਣਾ ਨਾ ਬਈ, ਆਏ ਤਾਂ ਕਦੇ ਮਿਲਣ ਲਈ ਆਏ। ਤੇ ਜੇ ਉਹ ਮਾਂ ਬਾਪ ਇਕੱਲੇ ਰਹਿ ਸਕਦੇ ਐ ਤੇ ਫਿਰ ਅਸੀਂ ਕਿਉਂ ਨਹੀਂ? ਉਹ ਬਈ, ਦੇਸ਼ ਦੀ ਸੇਵਾ ਕਰਨਾ, ਦੇਸ਼ ਲਈ ਜੀਣਾ ਮਰਨਾ ਤੇ ਬੜੇ ਫਖਰ ਵਾਲੀ ਗੱਲ ਹੈ। ਜਿਹੜੇ ਦੇਸ਼ ਲਈ ਮਰਦੇ ਆ ਨਾ, ਉਹ ਮਰਦੇ ਨਹੀਂ, ਸਦਾ ਲਈ ਅਮਰ ਹੋ ਜਾਂਦੇ ਆ। ਤੇ ਤੂੰ ਉਹ ਵੀ ਤੇ ਤੈਨੂੰ ਪਤਾ ਅਸੀਂ ਕਿੱਥੇ ਪੈਦਾ ਹੋਏ? ਪੰਜਾਬ ਦੀ ਧਰਤੀ ਤੇ, ਜਿੱਥੇ ਪੀਰਾਂ ਫਕੀਰਾਂ ਗੁਰੂਆਂ ਦੀ ਧਰਤੀ। ਉਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਚਾਰੇ ਪੁੱਤਰ ਸ਼ਹੀਦ ਕਰਵਾ ਦਿੱਤੇ ਆਪਣੇ ਦੇਸ਼ ਤੇ ਕੌਮ ਦੀ ਖਾਤਰ, ਤੇ ਫਿਰ ਅਸੀਂ ਕੀ ਚੀਜ਼ ਆ? ਬਈ ਮੈਂ ਤੈਨੂੰ ਕਹਿਣਾ, ਤੇਰੇ ਤਾਂ ਦੋ ਮੁੰਡੇ ਆ, ਤੂੰ ਉਹਨਾਂ ਨੂੰ ਵੀ ਫੌਜ 'ਚ ਭਰਤੀ ਕਰਾ। ਵੀ ਗੱਲ ਤਾਂ ਮੱਖਣ ਸਿੰਘ ਤੂੰ ਬਹੁਤ ਸਹੀ ਕਰਦਾ ਪਿਆ। ਹੁਣ ਤਾਂ ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਉਹਨਾਂ ਨੂੰ ਨਾ ਫੌਜ ਵਿੱਚ ਭਰਤੀ ਕਰਾਵਾਂ। ਵੀ ਫੌਜ 'ਚ ਭਰਤੀ ਕਰਾਉਣਾ ਤੇ ਵਾਕਈ ਗਰਵ ਦੀ ਗੱਲ ਹੈ। ਜੇ ਅਸੀਂ ਸਾਰੇ ਸੁਰੱਖਿਅਤ ਹਾਂ ਤੇ ਇਹ ਸਿਰਫ ਆਪਣੀ ਫੌਜ ਦੇ ਕਾਰਨ ਹੈ। ਨਾਲੇ ਹੁਣ ਤਾਂ ਸਾਡੀ ਫੌਜ ਬੜੀ ਤਾਕਤਵਰ ਹੈ। ਆ ਜਿਹੜੇ ਸੰਦੂਰ ਆਪਰੇਸ਼ਨ ਹੋਇਆ ਸੀ, ਇਹ ਤੇ ਸਾਰੇ ਸਾਡੇ ਆਪ ਦੇ ਬਣੇ ਹਥਿਆਰ ਸੀ। ਹੁਣ ਤਾਂ ਅਸੀਂ ਪੰਜਵੀਂ ਪੀੜ੍ਹੀ ਤੋਂ ਵੀ ਪੰਜਵੀਂ ਪੀੜ੍ਹੀ ਦੇ ਹਥਿਆਰ ਬਣਾਉਣ ਜਾ ਰਹੇ ਹਾਂ। ਉਹ ਲੋਕਾਂ ਦੇ ਦੇਸ਼ ਤਾਂ ਦੂਸਰੇ ਦੇਸ਼ ਤਾਂ ਸਾਡੇ ਇਹਨਾਂ ਹਥਿਆਰਾਂ ਦੀ ਡਿਮਾਂਡ ਕਰ ਰਹੇ ਨੇ। ਹਾਂ ਬਈ, ਠੀਕ ਹੈ, ਮੈਂ ਕਿੰਨਾ ਸਵਾਰਥੀ ਸੀ। ਮੇਰੇ ਵਰਗੇ ਲੱਖਾਂ ਹੀ ਏਦਾਂ ਦੇ ਸਵਾਰਥੀ ਹੋਣਗੇ ਜਿਹੜੇ ਇਹ ਸੋਚਦੇ ਨਾ ਬਈ ਅਸੀਂ ਆਪਣੇ ਬੱਚਿਆਂ ਨੂੰ ਫੌਜ ਵਿੱਚ ਭਰਤੀ ਨਹੀਂ ਕਰਾਉਣਾ। ਪਰ ਨਹੀਂ, ਵਾਕਈ ਅਸੀਂ ਜਿਸ ਧਰਤੀ ਤੇ ਜਨਮ ਲਿੱਤਾ, ਉਹ ਸਾਡੇ ਬੜੀ ਗਰਵ ਦੀ ਗੱਲ ਹੈ। ਤੇ ਹੋ ਜਾਏ ਇੱਕ ਫਿਰ ਨਾਰਾ, ਬੋਲੇ ਸੋ ਨਿਹਾਲ, ਭਾਰਤ ਮਾਤਾ ਕੀ ਜੈ ਹਿੰਦ।
ਜੈ। ਬਸੰਤੀ ਚੋਲਾ ਸਾਡੇ ਇਨਕਲਾਬੀ ਨੌਜਵਾਨਾਂ ਲਈ ਉਤਸ਼ਾਹ, ਉਮੰਗ ਅਤੇ ਮਰ ਮਿਟਣ ਦੇ ਜਜ਼ਬੇ ਦਾ ਪ੍ਰਤੀਕ ਹੈ। ਇਹ ਚੋਲਾ, ਇਹ ਰੰਗ ਉਹਨਾਂ ਵਿੱਚ ਇੱਕ ਨਵਾਂ ਜੋਸ਼ ਭਰ ਦਿੰਦਾ ਹੈ ਤੇ ਉਹ ਦੇਸ਼ ਲਈ ਮਰ ਮਿਟਣ ਲਈ ਤਿਆਰ ਹੋ ਜਾਂਦੇ ਹਨ। ਮੇਰਾ ਰੰਗ ਦੇ ਬਸੰਤੀ ਚੋਲਾ, ਮਾਏ ਮੇਰਾ ਰੰਗ ਦੇ ਬਸੰਤੀ ਚੋਲਾ।
खुदा आपको खुदा आपको सलामत रखे, हमारी ये फरियाद है। आपके ही दम से तो ये गुलशन आबाद है, आपके दम से ही ये गुलशन आबाद है।
ਫੌਜੀ ਵੀਰਾਂ ਨੂੰ ਨਮਨ ਕਰਦੇ ਹੋਏ, ਜਿਨ੍ਹਾਂ ਬਰਫੀਲੀਆਂ ਚੋਟੀਆਂ ਉੱਤੇ ਜਿਨ੍ਹਾਂ ਬਰਫੀਲੀਆਂ ਚੋਟੀਆਂ ਉੱਤੇ ਦੇਵਤੇ ਕਰਦੇ ਰਹੇ ਤਪੱਸਿਆ, ਉੱਥੇ ਹੀ ਫੌਜੀ ਵੀਰ ਅਸਾਡੇ ਕਰ ਰਹੇ ਨੇ ਦੇਸ਼ ਦੀ ਰੱਖਿਆ। ਉੱਥੇ ਹੀ ਫੌਜੀ ਵੀਰ ਅਸਾਡੇ ਕਰ ਰਹੇ ਨੇ ਦੇਸ਼ ਦੀ ਰੱਖਿਆ। ਆਓ ਝੁਕ ਝੁਕ ਕਰੋ ਸਲਾਮਾਂ, ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ, ਭਾਰਤ ਮਾਂ ਦੇ ਲਾਲਾਂ ਨੂੰ, ਦੇਸ਼ ਦੇ ਬਰਖੁਰਦਾਰਾਂ ਨੂੰ, ਭਾਰਤ ਮਾਂ ਦੇ ਲਾਲਾਂ ਨੂੰ, ਦੇਸ਼ ਦੇ ਬਰਖੁਰਦਾਰਾਂ ਨੂੰ। ਕਦੇ ਤਾਂ ਮਾਈਨਸ ਤਾਪਮਾਨ ਵਿੱਚ ਕਦੇ ਤਾਂ ਮਾਈਨਸ ਤਾਪਮਾਨ ਵਿੱਚ ਸਰਦੀ ਦੇ ਨਾਲ ਖਹਿੰਦੇ ਨੇ, ਕਦੇ ਰੇਗਿਸਤਾਨ ਦੀ ਤੱਤੀ ਰੇਤ 'ਚ ਘੋਰਾਂ ਗਰਮੀ ਸਹਿੰਦੇ ਨੇ, ਕਦੇ ਕਦਮ ਕਦਮ ਤੇ ਕਸ਼ਟ ਉਠਾਉਂਦੇ ਜੰਗਲਾਂ ਅਤੇ ਪਹਾੜਾਂ ਵਿੱਚ, ਕਦੇ ਕੰਢਿਆਂ ਉੱਤੇ ਰਾਤ ਬਿਤਾਉਂਦੇ ਬੀਆਬਾਨ ਉਜਾੜਾਂ ਵਿੱਚ। ਉਹ ਜਾਗਦੇ ਰਹਿੰਦੇ ਰਾਤਾਂ ਨੂੰ, ਉਹ ਜਾਗਦੇ ਰਹਿੰਦੇ ਰਾਤਾਂ ਨੂੰ, ਅਸੀਂ ਲੁੱਟਦੇ ਮੌਜ ਬਹਾਰਾਂ ਨੂੰ। ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ, ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ। ਕੋਈ ਨਵੀਂ ਵਿਆਹੀ ਚੂੜੇ ਵਾਲੀ ਪਿੱਛੇ ਛੱਡ ਕੇ ਆਇਆ ਹੈ, ਕੋਈ ਨਵੀਂ ਵਿਆਹੀ ਚੂੜੇ ਵਾਲੀ ਪਿੱਛੇ ਛੱਡ ਕੇ ਆਇਆ ਹੈ, ਫਿਕਰਾਂ ਵਿੱਚ ਡੁੱਬੀ ਬੇਬੇ ਨੂੰ ਦਿਲਾਸਾ ਦੇ ਕੇ ਆਇਆ ਹੈ। ਫਿਕਰਾਂ ਵਿੱਚ ਡੁੱਬੀ ਬੇਬੇ ਨੂੰ ਦਿਲਾਸਾ ਦੇ ਕੇ ਆਇਆ ਹੈ। ਕੋਈ ਪ੍ਰੇਮਿਕਾ ਦਾ ਹੰਝੂਆਂ ਭਿੱਜਾ ਰੁਮਾਲ ਨਿਸ਼ਾਨੀ ਲਿਆਇਆ ਹੈ, ਕੋਈ ਪ੍ਰੇਮਿਕਾ ਦਾ ਹੰਝੂਆਂ ਭਿੱਜਾ ਰੁਮਾਲ ਨਿਸ਼ਾਨੀ ਲਿਆਇਆ ਹੈ। ਕੋਈ ਅਧੂਰੇ ਪਿਆਰ ਦੀ ਦਾਸਤਾਨ ਦਿਲ ਵਿੱਚ ਘੁੱਟ ਲਿਆਇਆ ਹੈ। ਸਰਹੱਦਾਂ ਤੇ ਡਟ ਗਏ ਆ ਕੇ, ਸਰਹੱਦਾਂ ਤੇ ਡਟ ਗਏ ਆ ਕੇ, ਛੱਡ ਕੇ ਪਿੱਛੇ ਪਰਿਵਾਰਾਂ ਨੂੰ। ਸਰਹੱਦਾਂ ਤੇ ਡਟ ਗਏ ਆ ਕੇ, ਛੱਡ ਕੇ ਪਿੱਛੇ ਪਰਿਵਾਰਾਂ ਨੂੰ। ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ। ਜਦ ਵੀ ਵੈਰੀ ਨੇ ਸਿਰ ਚੁੱਕਿਆ, ਜਦ ਵੀ ਵੈਰੀ ਨੇ ਸਿਰ ਚੁੱਕਿਆ, ਉਸ ਦਾ ਸਿਰ ਝੁਕਾ ਦਿੱਤਾ। ਉੱਨੀ ਸੌ ਪੈਂਹਠ, ਇਕਹੱਤਰ ਅਤੇ ਨੜਿਨਵੇਂ ਦੇ ਵਿੱਚ ਚੰਗਾ ਸਬਕ ਸਿਖਾ ਦਿੱਤਾ।
ਹਾਰੇ ਹੋਏ ਨੱਬੇ ਹਜ਼ਾਰ ਸਿਪਾਹੀਆਂ ਨੂੰ ਜਦ ਬੰਦੀ ਬਣਾਇਆ ਭਾਰਤ ਨੇ, ਜਦ ਬੰਦੀ ਬਣਾਇਆ ਭਾਰਤ ਨੇ, ਤਦ ਪਾਕਿਸਤਾਨ ਦਾ ਰੁਤਬਾ ਸਾਰੀ ਦੁਨੀਆ ਵਿੱਚ ਘਟਾ ਦਿੱਤਾ। ਤਦ ਪਾਕਿਸਤਾਨ ਦਾ ਰੁਤਬਾ ਸਾਰੀ ਦੁਨੀਆ ਵਿੱਚ ਘਟਾ ਦਿੱਤਾ। ਕਿਵੇਂ ਭੁਲਾ ਦਊ ਪਾਕਿਸਤਾਨ, ਕਿਵੇਂ ਭੁਲਾ ਦਊ ਪਾਕਿਸਤਾਨ ਸਾਡੀਆਂ ਦਿੱਤੀਆਂ ਹਾਰਾਂ ਨੂੰ? ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ। ਸਵਾ ਲੱਖ ਨਾਲ ਇੱਕ ਲੜਾਊ ਦੀ ਪਿਰਤ ਗੋਬਿੰਦ ਗੁਰੂ ਗੋਬਿੰਦ ਨੇ ਪਾਈ। ਇਤਿਹਾਸ ਗਵਾਹੀ ਦਿੰਦਾ ਹੈ ਉਹ ਸਾਰਾ ਗੜ੍ਹੀ ਦੀ ਘੋਰ ਲੜਾਈ। ਇਤਿਹਾਸ ਗਵਾਹੀ ਦਿੰਦਾ ਹੈ ਉਹ ਸਾਰਾ ਗੜ੍ਹੀ ਦੀ ਘੋਰ ਲੜਾਈ, ਜਿੱਥੇ ਇੱਕੀ ਫੌਜੀ ਵੀਰਾਂ ਨੇ ਜਿੱਥੇ ਇੱਕੀ ਫੌਜੀ ਵੀਰਾਂ ਨੇ ਦਸ ਹਜ਼ਾਰ ਦੀ ਸੁਰਤ ਭੁਲਾਈ। ਅਨੇਕਾਂ ਅਫਗਾਨੀ ਮਾਰ ਗਿਰਾਏ, ਇੱਕ ਸੌ ਅੱਸੀ ਅਫਗਾਨੀ ਮਾਰ ਗਿਰਾਏ, ਫਿਰ ਜਾ ਕੇ ਸ਼ਹੀਦੀ ਪਾਈ, ਫਿਰ ਜਾ ਕੇ ਸ਼ਹੀਦੀ ਪਾਈ। ਕੱਲੇ ਗੁਰਮੁਖ ਸਿੰਘ ਨੇ ਚਾਲੀ ਮਾਰੇ, ਕੱਲੇ ਗੁਰਮੁਖ ਸਿੰਘ ਨੇ ਚਾਲੀ ਮਾਰੇ, ਕੀਤੀ ਉਹਨਾਂ ਦੀ ਖੂਬ ਤਬਾਹੀ। ਯੂਕੇ ਦੀ ਪਾਰਲੀਮੈਂਟ ਨੇ ਦਿੱਤੀ ਸ਼ਰਧਾਂਜਲੀ ਇਹਨਾਂ ਸਰਦਾਰਾਂ ਨੂੰ। ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ। ਆਓ ਝੁਕ ਝੁਕ ਕਰੋ ਸਲਾਮਾਂ ਦੇਸ਼ ਦੇ ਪਹਿਰੇਦਾਰਾਂ ਨੂੰ। ਬਹੁਤ ਬਹੁਤ ਧੰਨਵਾਦ।
ਮੌਤ ਨੂੰ ਵੀ ਜੋ ਮਖੌਲਾਂ ਕਰਦੇ, ਮੌਤ ਨੂੰ ਵੀ ਜੋ ਮਖੌਲਾਂ ਕਰਦੇ, ਉਹ ਹੁੰਦੇ ਨੇ ਸੂਰਮੇ। ਮਰਦੇ ਦਮ ਤੱਕ ਜੋ ਨਾ ਹਾਰਦੇ, ਮਰਦੇ ਦਮ ਤੱਕ ਜੋ ਨਾ ਹਾਰਦੇ, ਉਹ ਹੁੰਦੇ ਨੇ ਸੂਰਮੇ। ਕਰ ਚਲੇ ਹਮ ਫਿਦਾ ਜਾਨੋ ਤਨ ਸਾਥੀਓ, ਮਿਸਟਰ ਰਾਕੇਸ਼ ਰੰਜਨ ਜੀ। ਕਰ ਚਲੇ ਹਮ ਫਿਦਾ ਜਾਨੋ ਤਨ ਸਾਥੀਓ। ऐ वतन ऐ वतन हमको तेरी कसम, तेरी राह में जान तक लुटा जाएंगे। ਇੰਜੀਨੀਅਰ ਸ਼ਾਮ ਲਾਲ ਜੀ। ऐ वतन ऐ वतन हमको तेरी कसम।
जलते भी गए, कहते भी गए, आजादी के परवाने। जीना तो उसी का जीना है, जो मरना वतन पे जाने। ऐ वतन, ऐ वतन, हमको तेरी कसम, तेरी राहों में जान तक लुटा जाएंगे। फूल क्या चीज है तेरे कदमों पे हम भेंट अपने सरों की चढ़ा जाएंगे। ऐ वतन, ऐ वतन, हमको तेरी कसम, तेरी राहों में जान तक लुटा जाएंगे। ऐ वतन, ऐ वतन। सह चुके हैं सितम हम बहुत गैर के, अब करेंगे हर एक वार का सामना। सह चुके हैं सितम हम बहुत गैर के, अब करेंगे हर एक वार का सामना। झुक सकेगा ना अब सरफरोशों का सर, चाहे हो खूनी तलवार का सामना, चाहे हो खूनी तलवार का सामना। सर पे बांधे कफन हम तो हंसते हुए मौत को भी गले से लगा जाएंगे। ऐ वतन, ऐ वतन, हमको तेरी कसम, तेरी राहों में जान तक लुटा जाएंगे। ऐ वतन, ऐ वतन। कोई पंजाब से, कोई महाराष्ट्र से, कोई यूपी से है, कोई बंगाल से, कोई पंजाब से, कोई महाराष्ट्र से, कोई यूपी से है, कोई बंगाल से, तेरी पूजा की थाली में लाए हम। आ तेरी पूजा की थाली में लाए हैं हम, फूल हर रंग के आज हर डाल से, फूल हर रंग के आज हर डाल से। नाम कुछ भी सही पर लगन एक है, जोत से जोत दिल की जगा जाएंगे। ऐ वतन, ऐ वतन, हमको तेरी कसम, तेरी राहों में जान तक लुटा जाएंगे। ऐ वतन, ऐ वतन। तेरी जान उठी जो कहरे की नजर, उस नजर को झुका के ही दम लेंगे हम।
तेरी धरती पे है जो कदम गैर का, उस कदम का निशान तक मिटा देंगे हम, उस कदम का निशान तक मिटा देंगे हम। जो भी दीवार आएगी अब सामने, ठोकरों से उसे हम गिरा जाएंगे। ऐ वतन, ऐ वतन, हमको तेरी कसम, तेरी राहों में जान तक लुटा जाएंगे। फूल क्या चीज है तेरे कदमों पे हम भेंट अपने सरों की चढ़ा जाएंगे। ऐ वतन, ऐ वतन।
ਵਤਨ ਲਈ ਮਰ ਮਿਟਣ ਵਾਲੇ ਜਵਾਨ ਹਮੇਸ਼ਾ ਲਈ ਅਮਰ ਹੋ ਜਾਂਦੇ ਹਨ। ਦੇਸ਼ ਕਦੇ ਵੀ ਉਹਨਾਂ ਜਵਾਨਾਂ ਨੂੰ ਵਿਸਰਦਾ ਨਹੀਂ। ਉਹ ਸਦਾ ਦੇਸ਼ ਵਾਸੀਆਂ ਦੇ ਦਿਲਾਂ ਤੇ ਰਾਜ ਕਰਦੇ ਹਨ। ਮਿਸਿਸ ਕਿਰਨ ਨਈਅਰ, वतन पे जो फिदा होगा, अमर वो नौजवां होगा।